ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਕਰਾਉਂਦੇ ਪਹੁੰਚ ਗਏ ਸਾਂਝਾ ਘਰ ਇਹ ਹੈ। ਹਾਂਜੀ, ਰਾਹ 'ਚ ਮਿਲ ਗਈ ਆਪਾਂ ਨੂੰ ਗੰਨੇ ਦੇ ਜੂਸ ਦੀ ਰੇਹੜੀ, ਕਿਉਂਕਿ ਸਿਆਲਾਂ ਦੇ ਟਾਈਮ 'ਚ ਗੰਨੇ ਦਾ। ਆਹ ਦੇਖੋ ਖੜਾ ਲਾਣੇਦਾਰ, ਲਾਣੇਦਾਰ। ਲਓ ਜੀ, ਚੱਲੇ ਆ ਪਹਾੜਾਂ ਤੇ। ਗੱਡੀ ਚੜ੍ਹਦੀ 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 ਸਿੱਧਾ ਨੈਣਾ ਦੇਵੀ ਨੂੰ ਹੋ ਗਈ ਆ। ਇਸ ਤੋਂ ਬਾਅਦ ਆਪਣਾ ਅੱਜ ਅਨੰਦਪੁਰ ਸਾਹਿਬ ਜਾ ਕੇ, ਇਹ ਸਰਾਂ ਦਾ ਨਾਮ ਹੈਗਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਿਵਾਸ ਨਾ। ਆਹ ਦੇਖੋ ਵਿਊ ਕਮਰੇ ਦਾ, ਕਿਆ ਹੀ ਬਾਤ ਹੈ, ਕਿਆ ਹੀ ਬਾਤ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, ਜਿਹਦਾ ਨਾਮ ਹੈ Inder Sidhu IPS। ਅੱਜ ਆਪਾਂ ਮਿੱਤਰੋ ਬਲੌਗ ਕੀਤਾ ਗਾ ਸ਼ੁਰੂ ਪੈਟਰੋਲ ਪੰਪ ਤੇ, ਕਿਉਂਕਿ ਘਰੋਂ ਆਪਾਂ ਪਹਿਲਾਂ ਤਖਤ ਸਾਹਿਬ ਆਪਾਂ ਮੱਥਾ ਟੇਕਿਆ ਤੇ ਅੱਜ ਬਾਬਿਆਂ ਨੇ ਪਹਾੜਾਂ ਵੱਲ ਜਾਣ ਦਾ ਪ੍ਰੋਗਰਾਮ ਬਣਾਇਆ ਜੀ। 10 ਰੁਪਈਏ ਦੇ 10 ਰੁਪਈਏ ਪਹਾੜਾਂ ਵੱਲ ਜਾਣ ਦਾ ਪ੍ਰੋਗਰਾਮ ਬਣਾਇਆ ਤੇ ਆਪਾਂ ਪਹੁੰਚ ਗਏ ਹੰਡਿਆਏ ਆਊਟਲੈਟ। ਚੈੱਕ ਵਿਊ ਇੱਥੋਂ ਦਾ, ਸਵੇਰ ਸਵੇਰ ਦਾ ਠੰਡਾ ਠਾਰ ਮੌਸਮ, ਵਿਊ ਓਕੇ ਰਿਪੋਰਟ ਹੈ। ਰਾਣੀ ਸੁੰਦਰਾ ਰੈਡੀ ਹੈ। ਪਹਾੜਾਂ ਕੰਨੀ ਲਿਜਾਣ ਨੂੰ ਇਹ ਗੱਡੀ ਵਧੀਆ ਹੈ, ਨਾ ਟਿਕਟ ਨਾ ਚਲਾਨ, ਨਾ ਕੋਈ ਮਾਮਾ ਰੋਕ ਕਰਨਾ ਫਾਕਾ। ਤੇ ਬਾਕੀ ਪਹਾੜਾਂ 'ਚ ਜਾ ਕੇ ਲੈਨੇ ਆ ਝਾਕਾ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਤੇ ਕਰਾਉਂਦੇ ਪਹੁੰਚ ਗਏ ਸਾਂਝਾ ਘਰ। ਇਹ ਹੈਗਾ ਬਾਬੇ ਆਪਣਾ ਰੋਪੜ ਵਾਲੇ ਰੋਡ ਤੇ, ਆਪਣਾ ਲੁਧਿਆਣੇ ਤੋਂ ਜਿਹੜਾ ਰੋਪੜ ਨੂੰ ਰੋਡ ਜਾਂਦਾ, ਉਹ ਰੋਡ ਤੇ ਹੈ ਜੀ ਇਹ ਸਾਂਝਾ ਘਰ। ਵੀ ਖਾਣ ਪੀਣ ਕਰਨ ਨੂੰ ਵਧੀਆ, ਫੈਮਿਲੀ ਪਰਿਵਾਰ ਨਾਲ ਖਾਣ ਪੀਣ ਆਪਦਾ ਕਰ ਸਕਦੇ ਹੋ। ਤੁਹਾਨੂੰ ਦਿਖਾਉਣਾ ਇੱਥੋਂ ਦਾ ਪੂਰਾ ਘੈਂਟ ਆ ਕੰਮ, ਦਿਖਾਉਣਾ ਸਿਸਟਮ ਇੱਥੋਂ। ਆਹ ਦੇਖੋ ਇੱਥੋਂ ਬਹੁਤ ਘੈਂਟ ਚੀਜ਼ ਬਣੀ ਹੋਈ ਹੈ। ਆ ਇੱਥੇ ਮੰਜੇ ਲੱਗੇ ਹੋਏ ਨੇ ਬਾਹਰ ਆਪਦਾ ਖਾਣ ਪੀਣ ਕਰਨ ਵਾਸਤੇ। ਜੇ ਅੰਦਰ ਬੈਠਣਾ, ਅੰਦਰੋਂ ਅੰਦਰ ਦਫ਼ਤਰ ਬਣਿਆ ਹੋਇਆ, ਅੰਦਰ ਬਹਿ ਕੇ ਆਪਦਾ ਕਰ ਸਕਦੇ ਹੋ ਖਾਣ ਪੀਣ। ਤੇ ਬਾਹਰ ਵਧੀਆ ਝੂਲੇ ਝਾਲੇ ਲੱਗੇ ਹੋਏ ਨੇ ਜਵਾਕਾਂ ਦੇ ਝੂਟਣ ਨੂੰ। ਪੂਰੀ ਘੈਂਟ ਜੀ ਹੈ, ਇੰਜੋਏਬਲ ਥਿੰਗ ਹੈ, ਇੰਜੋਏਬਲ। ਆਹ ਦੇਖੋ ਖਰਗੋਸ਼।
ਬਾਕੀ ਦਾ ਕਰਤੇ ਪਰੌਠੇ ਪਰੂਠੇ ਆਰਡਰ, ਆਲੂ ਉਲੂ ਪਰੌਠੇ ਖਾ ਕੇ ਫੇਰ ਪਾਉਣੇ ਆ ਚਾਲੇ ਅਨੰਦਪੁਰ ਸਾਹਿਬ ਕੰਨੀ ਨੂੰ। ਇਹ ਵੀ ਹੋ ਸਕਦਾ ਵੀ ਨੈਣਾ ਦੇਵੀ ਵੀ ਜਾਈਏ ਅੱਗੇ। ਬਾਕੀ ਦਿਖਾਉਣੇ ਆ ਮਾਹੌਲ। ਮਾਹੌਲ ਪੂਰਾ ਵਧੀਆ ਬਣਿਆ ਹੋਇਆ, ਪਰਿਵਾਰਕ ਟੂਰ ਆ, ਪਰਿਵਾਰਕ। ਕੀ ਹੋ ਗਿਆ? ਕੀ ਹੋਇਆ? ਲੋ ਜੀ, ਖਾਣ ਪੀਣ ਕਰਕੇ ਸਾਂਝਾ ਘਰ ਤੋਂ ਹੁਣ ਚਾਲੇ ਪਾਤੇ ਆਪਾਂ ਅਨੰਦਪੁਰ ਸਾਹਿਬ ਨੂੰ। ਹੋ ਸਕਿਆ ਅਗਲੀ ਵਾਰੀ ਟੱਕਰਾਂਗੇ ਵਾਪਸੀ ਵੇਲੇ। ਹੁਣ ਚੱਲੀਆਂ ਫੌਜਾਂ ਅਨੰਦਪੁਰ ਸਾਹਿਬ ਨੂੰ। ਬਾਕੀ ਮੌਸਮ ਬਹੁਤ ਵਧੀਆ, ਠੰਡਾ ਠਾਰ ਜਿਹਾ ਮੌਸਮ ਆ ਤੇ ਵਿਊ ਚੈੱਕ ਕਰ ਲਓ। ਐ ਸਫੈਦੇ ਸਫੂਦੇ ਪੂਰੇ ਲੱਗੇ ਹੋਏ ਆ। ਗੱਲਬਾਤ ਜੱਸ ਤੇ ਕੱਪੜੇ ਪ੍ਰੈਸ ਹੈ। ਹਾਂਜੀ, ਰਾਹ 'ਚ ਮਿਲ ਗਈ ਆਪਾਂ ਨੂੰ ਗੰਨੇ ਦੇ ਜੂਸ ਦੀ ਰੇਹੜੀ, ਕਿਉਂਕਿ ਸਿਆਲਾਂ ਦੇ ਟਾਈਮ 'ਚ ਗੰਨੇ ਦਾ ਜੂਸ ਲੱਭਣਾ ਬਹੁਤ ਔਖਾ ਹੁੰਦਾ। ਪਹਿਲੀ ਗੱਲ ਤਾਂ ਮਿਲਦੀ ਨਹੀਂ। ਤਲਵੰਡੀ, ਬਠਿੰਡੇ ਸਾਰੇ ਕਿਤੇ ਦੇਖ ਲਈ, ਆਪਾਂ ਨੂੰ ਕਿਤੇ ਨਹੀਂ ਮਿਲਿਆ। ਤੇ ਫੇਰ ਮੈਂ ਕਿਹਾ ਕੋਈ ਨਹੀਂ, ਉਹ ਤਾਂ ਰੱਜੇ ਹੋਏ ਆ, ਪਰ ਮੈਂ ਕਿਹਾ ਗੰਨੇ ਦਾ ਜੂਸ ਦੀ ਬੋਤਲ ਭਰਾਓ, ਰਾਹ 'ਚ ਜਾਂਦੇ ਜਾਂਦੇ ਪੀ ਚੱਲਾਂਗੇ, ਹਾਲੇ ਬਾੜ ਹੈਗੀ ਆ ਮੈਂ ਕਿਹਾ ਆਪਣੀ ਖਾਸੀ। ਤੇ ਹੁਣ ਬੋਤਲ ਭਰਾ ਰਹੇ ਆ ਗੰਨੇ ਦੇ ਜੂਸ ਦੀ। ਆਹ ਦੇਖੋ ਖੜਾ ਲਾਣੇਦਾਰ। ਲਾਣੇਦਾਰ ਕਹਿੰਦਾ ਕੋਲੇ ਕੋਲੇ ਖੜ ਕੇ ਭਰਾਊਂਗਾ, ਕਹਿੰਦਾ ਐ ਨਾ ਹੋ ਜੇ ਵੀ ਮਿਕਸ ਮੈਚ ਨਾ ਹੋ ਜੇ, ਕਹਿੰਦਾ ਕੁਛ। ਕਹਿੰਦਾ ਕੋਲੇ ਖੜ ਕੇ ਜੂਸ ਭਰਾਉਣਾ। ਮੈਂ ਕਿਹਾ ਚੱਲ ਠੀਕ ਆ।
ਛੱਜਦੀ ਉਹ ਪੱਟਦੀ ਪਲਾਂਗ ਜੱਟੀ ਪੂਰੇ ਸਵਾ ਗੱਜ ਦੀ। ਓਏ ਆਸ਼ਿਕਾਂ ਦੇ ਦਿਲਾਂ ਤੇ ਇਲਾਹੀ ਬੀਨ ਵੱਜਦੀ। ਓਏ ਕੋਇਲਾਂ ਵਾਲੀ ਬੋਲ ਬਾਣੀ ਮਿਰਗਾਂ ਦੀ ਚਾਲ ਐ। ਹੋ ਰੰਗ ਦੀ ਸਲੇਟੀ ਖੱਟੀ ਕੱਕੇ ਕੱਕੇ ਵਾਲ ਐ। ਉਹ ਜਿਹੜਾ ਹੁੰਦਾ ਆਸ਼ਿਕਾਂ ਦਾ ਸਾਡਾ ਉਹੀ ਹਾਲ ਐ। ਉਹ ਖੁਦਾ ਦੀ ਬਣਾਈ ਹੋਈ ਚੀਜ਼ ਵਾ ਕਮਾਲ ਐ, ਖੁਦਾ ਦੀ ਬਣਾਈ ਹੋਈ ਚੀਜ਼ ਵਾ ਕਮਾਲ।
ਲਓ ਜੀ, ਚੱਲੇ ਆ ਪਹਾੜਾਂ ਤੇ। ਗੱਡੀ ਚੜ੍ਹਦੀ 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 ਸਿੱਧਾ ਨੈਣਾ ਦੇਵੀ ਨੂੰ ਹੋ ਗਈ ਐ। ਤੇ ਪਹਿਲਾਂ ਹੈਗਾ ਸੀ ਸਿੰਗਲ ਰੋਡ, ਹੁਣ ਆਪਾਂ ਪਹੁੰਚ ਗਏ ਡਬਲ ਰੋਡ ਤੇ। ਬਾਕੀ ਤੁਹਾਨੂੰ ਪਤਾ ਜਦੋਂ ਆਪਾਂ ਫੈਮਿਲੀ ਨਾਲ ਹੁੰਨੇ ਆ, ਫਿਰ ਫੈਮਿਲੀ ਆਪਾਂ ਨੂੰ ਥੋੜਾ ਜਿਹਾ ਮੋਬਾਈਲ ਮੂਲ ਚੱਕਣ ਤੋਂ ਗੁਰੇਜ਼ ਕਰਾਉਂਦੀ ਹੁੰਦੀ ਆ। ਤਾਂ ਕਰਕੇ ਪਹਿਲਾਂ ਮੈਂ ਫੋਨ ਚੱਕਿਆ ਨਹੀਂ, ਮੈਂ ਚੱਲ ਹੁਣ ਡਬਲ ਰੋਡ ਆ ਗਿਆ। ਬਾਕੀ ਹੁਣ ਬਾਜ਼ਾਰ ਵਿਊ ਸ਼ੁਰੂ ਹੋ ਗਿਆ।
ਨੈਣਾ ਦੇਵੀ ਤੁਹਾਨੂੰ ਮਾੜੀ ਜਿਹੀ ਗੱਡੀ ਨੂੰ ਸਿੱਧਾ ਹੋਣ ਤੋਂ ਤੁਹਾਨੂੰ ਇੱਥੋਂ ਹੀ ਜ਼ੂਮ ਕਰਕੇ ਦਿਖਾ ਦਾਂਗੇ। ਕੇਰਾਂ ਤੁਸੀਂ ਇੱਥੋਂ ਦਾ ਨਕਸ਼ਾ ਦੇਖੋ, ਸੜਕਾਂ ਛੁੜਕਾਂ ਘੈਂਟ ਆ ਗੱਲਬਾਤ। ਬਾਕੀ ਸਰਦਾਰ ਸਾਹਿਬ ਨੇ ਹੱਥ ਪੂਰਾ ਕੱਸ ਕੇ ਪਾਇਆ ਹੋਇਆ, ਕਹਿੰਦਾ ਟਾਕੀ ਚੋਂ ਬਾਹਰ ਨਾ ਡਿੱਗ ਪਾ, ਕਿਉਂਕਿ ਇੱਧਰਲੇ ਪਾਸੇ ਖਾਈ ਆ, ਤਾਂ ਕਰਕੇ ਪੂਰਾ ਕੁੱਟ ਕੇ ਹੱਥ ਪਾਇਆ ਹੋਇਆ। ਕਹਿੰਦਾ ਦੇਖੀ ਕਿਤੇ ਕਹਿੰਦਾ। ਆਹ ਦੇਖੋ ਜੀ, ਖੁੱਲਾ ਡੁੱਲਾ ਮਾਹੌਲ। ਇੱਥੇ ਥੱਲੇ ਦਿਖਾ ਦੇ ਆਹ। ਹੁਣ ਦਿਖਾਓ ਜ਼ੂਮ ਕਰਕੇ।
ਰਸ਼ ਬਹੁਤ ਹੁੰਦਾ।
ਆਹ ਆ ਗਈਆਂ ਜਿੱਥੇ ਬੱਸਾਂ ਖੜਦੀਆਂ ਹੁੰਦੀਆਂ ਜੀ। ਇਹ ਬੱਸਾਂ ਦਾ ਟਿਕਾਣਾ ਆ ਗਿਆ। ਜਿਹੜੇ ਮਤਲਬ ਸਕੂਲ ਵਾਲੇ ਟੂਰ ਟਾਰ ਲੈ ਕੇ ਆਉਂਦੇ ਨੇ ਸਾਰੇ, ਬੱਸਾਂ ਬੁੱਸਾਂ ਉਰੇ ਖੜ ਜਾਂਦੀਆਂ। ਗੱਡੀਆਂ ਮੈਨੂੰ ਲੱਗਦਾ ਤਾਹਾਂ ਜਾਂਦੀਆਂ ਨੇ ਲਵੇ ਮਾੜਾ ਜਿਹਾ। ਬਾਕੀ ਦੇਖਦੇ ਹਾਂ ਆਪਾਂ ਕਿੰਨਾ ਕੁ ਲਵੇ ਜਾਂਦੀ ਆ ਗੱਡੀ।
ਪੁੱਛੀਏ ਇਹਨੂੰ ਉੱਥੇ ਕਿ ਲੋੜ।
ਮੁੜਦੇ ਫਿਰਾਂਗੇ ਉੱਥੋਂ।
ਮੁੜਦੇ ਕਿਉਂ ਫਿਰਾਂਗੇ ਉੱਥੋਂ? ਚਲੋ ਜੀ, ਚੱਕੋ ਜੀ, ਹੋ ਗਿਆ ਇੱਥੋਂ ਸਟਾਰਟ। ਗੱਡੀ ਇੱਕ ਆਪਣੇ ਅੱਗੇ ਜਾ ਰਹੀ ਆ, ਆਪਾਂ ਵੀ ਉਹਦੇ ਮਗਰ ਹੀ ਤੁਰ ਪਏ। ਅੱਗੇ ਜਾ ਕੇ ਦੇਖਦੇ ਹਾਂ ਹੁਣ। ਜੇ ਕਿਸੇ ਨੇ ਮੋੜਤਾ ਤਾਂ ਆ ਬੱਸਾਂ ਕੋਲੇ ਗੱਡੀ ਖੜਾ ਕੇ ਜਾਣੀ ਪਊਗੀ, ਜੇ ਨਾ ਮੋੜਿਆ ਤਾਂ ਫਿਰ ਭਾਈ ਆਪਾਂ ਲਵੇ ਵਗ ਜਾਂਗੇ।
ਗਾਹਾਂ ਗਾਹਾਂ ਚੱਲਿਆ। ਉਹ ਤਾਂ ਬੱਸ।
ਪੰਜਾਬ ਨੰਬਰ ਗੱਡੀ ਮਿਲ ਗਈ ਆਪਾਂ ਨੂੰ PB 10, ਆਹ ਮੂਹਰੇ ਰਾਜਸਥਾਨ ਨੰਬਰ ਜਾਂਦੀ ਹੈ। ਬਾਕੀ HP ਦੀਆਂ ਟੈਕਸੀਆਂ ਨੇ, ਮਤਲਬ ਜਿਹੜੀਆਂ ਇੱਥੇ ਲੋਕਲ ਸਰਵਿਸ ਪ੍ਰੋਵਾਈਡ ਕਰਦੇ ਆ। ਬਾਕੀ ਪਹੁੰਚ ਕੇ ਕਰਦੇ ਆ ਜੀ, ਅੱਗੇ ਦਰਸ਼ਨ ਕਰਾਉਣੇ ਆ ਤੁਹਾਡੇ, ਮਿਲਦੇ ਆ।
ਹੁਣ ਚੱਲੇ ਮਾਤਾ ਕੋਲ। ਕੀ ਕਹਿੰਦੀ ਹੁਣ ਮਾਤਾ? ਆ ਜਾਓ, ਮੈਂ ਆਉਂਦੀ ਆ।
ਰਸ਼ ਬਹੁਤ ਆ ਬਈ ਇੱਥੇ। ਲਓ ਜੀ, ਵਾਪਸੀ ਕਰਤੀ ਆਪਾਂ। ਹੁਣ ਇੱਥੋਂ ਚੱਲੇ ਆ ਸ੍ਰੀ ਅਨੰਦਪੁਰ ਸਾਹਿਬ ਨੂੰ। ਤੇ ਜਿਵੇਂ ਜਿਵੇਂ ਸ਼ਾਮ ਹੋਈ ਜਾਂਦੀ ਹੈ, ਰਸ਼ ਘਟ ਜਾਂਦਾ। ਤੇ ਸ਼ਨੀਵਾਰ, ਐਤਵਾਰ ਤੇ ਮੰਗਲਵਾਰ, ਆਹ 3 ਦਿਨ ਰਸ਼ ਹੁੰਦਾ ਇੱਥੇ। ਸ਼ਨੀਵਾਰ ਨੂੰ ਰਸ਼ ਹੁੰਦਾ, ਮੰਗਲਵਾਰ ਨੂੰ ਹੁੰਦਾ ਤੇ ਐਤਵਾਰ ਨੂੰ ਹੁੰਦਾ। ਬਾਕੀ ਦਿਨ ਕੋਈ ਰਸ਼ ਨਹੀਂ ਹੁੰਦਾ। ਬਾਕੀ ਦਿਨਾਂ ਇਦਾਂ ਮਾਹੌਲ ਹੁੰਦਾ ਵਧੀਆ, ਠੀਕ ਠਾਕ, ਨਾ ਰਸ਼ ਜ਼ਿਆਦਾ ਆ ਨਾ ਬਾਹਲਾ ਘੱਟ ਆ।
ਲੋ ਵੀ, ਨੈਣਾ ਦੇਵੀ ਤੋਂ ਪਾ ਤੇ ਚਾਲੇ ਸ੍ਰੀ ਅਨੰਦਪੁਰ ਸਾਹਿਬ ਨੂੰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ ਮਿਲਦੇ ਆਂ। ਇੱਥੇ ਥੋੜੀ ਜਿਹੀ ਪੁਲਿਸ ਦੀ ਦਿੱਕਤ ਹੈ, ਮੈਨੂੰ ਮਾੜਾ ਮੋਬਾਈਲ ਥੱਲੇ ਧਰ ਲੈਣ ਦਿਓ। ਲੰਗਰ ਹੈ, ਲੰਗਰ ਹੈ, ਡਰਿਆ ਨਾ ਕਰੋ, ਡਰਿਆ ਨਾ ਕਰੋ, ਮੱਲੋ ਬਾਬਾ ਹੀ ਆ। ਪੁਲਿਸ ਨਹੀਂ ਹੈ ਕਿਸੇ, ਮੈਨੂੰ ਲੱਗਾ ਪੁਲਿਸ ਵਾਲੇ ਦੇ ਬੈਰੀਕੇਡ ਨੇ। ਤੇ ਇਦੂੰ ਬਾਅਦ ਆਪਣਾ ਅੱਜ ਅਨੰਦਪੁਰ ਸਾਹਿਬ ਜਾ ਕੇ ਸਟੇ ਕਰਕੇ, ਮੱਥਾ ਟੇਕ ਕੇ ਅੱਜ ਦੇ ਦਿਨ ਦੀ ਸਮਾਪਤੀ ਕਰ ਦਾਂਗੇ। ਕੱਲ ਨੂੰ ਮਿਲਾਂਗੇ ਨਵੇਂ ਬਲੌਗ ਦੇ ਨਾਲ। ਹਲੇ ਤਾਂ ਚੱਲੂ ਆ, ਹਲੇ ਨਾ ਤੁਸੀਂ ਕਿਤੇ ਭੱਜ ਜਾਓ ਛੱਡ ਕੇ। ਹਲੇ ਤਾਂ ਦਿਖਾਵਾਂਗੇ ਤੁਹਾਨੂੰ, ਸਰਾਂ ਦਿਖਾਵਾਂਗੇ, ਕੀ ਸਿਸਟਮ ਹੈ ਸਾਰਾ ਕੁਝ। ਜੈ ਜੈਕਾਰ ਹੈ। ਇੱਥੋਂ ਨੈਣਾ ਦੇਵੀ। ਆਹ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਆਹ ਹੈ ਨੈਣਾ ਦੇਵੀ, ਆ ਨੈਣਾ ਦੇਵੀ ਹੈ। ਲਓ ਜੀ, ਗੁਰੂ ਘਰ ਦਰਸ਼ਨ ਕਰਕੇ ਹੁਣ ਆਪਾਂ ਚੱਲੇ ਆਂ ਸਰਾਂ 'ਚ ਵਾਪਸ।
ਪਾਣੀ ਵਾਲੀ ਬੋਤਲ ਹੈਗੀ?
ਤੇ ਸਰਾਂ ਆਪਾਂ ਨੂੰ ਗੁਰੂ ਘਰ ਦੇ ਨੇੜੇ ਹੀ ਮਿਲ ਗਈ ਸੀ। ਸਰਾਂ ਬਹੁਤ ਸੋਹਣੀ ਆ, ਨਵੀਂ ਤਿਆਰ ਹੋਈ ਜਾਂਦੀ ਆ, ਹਲੇ ਅੱਧੀ ਕੁ ਤਿਆਰ ਹੋ ਗਈ, ਅੱਧੀ ਤੇ ਉਹ ਕੰਮ ਚੱਲੀ ਜਾਂਦਾ ਸਾਹਮਣੇ।
ਹੋਰ ਬਦਲਾ ਦਾ।
ਆਹ ਸਰਾਂ 'ਚ ਆਪਾਂ ਸਟੇ ਕੀਤੀ ਆ। ਇਹ ਹੈਗੀ ਆ, ਇਹ ਨਵੀਂ ਸਰਾਂ ਬਣੀ ਆ, ਇਹਨੂੰ ਬਣੀ ਨੂੰ ਹੋਇਆ 1.5 ਸਾਲ ਤੇ ਹਲੇ ਕੰਮ ਚੱਲੀ ਜਾਂਦਾ ਇਹਦਾ। ਇਹ ਸਰਾਂ ਦਾ ਨਾਮ ਹੈਗਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਿਵਾਸ ਹੈ ਨਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਿਵਾਸ ਆ। ਜੇ ਕਿਸੇ, ਹਾਂ, ਗੁਰਦੁਆਰੇ ਤੋਂ ਸਹੀ 3 ਤੋਂ 4 ਮਿੰਟ ਲੱਗਦੇ ਨੇ ਇਹ ਨਿਵਾਸ ਚ ਆਉਣ ਵਾਸਤੇ। ਜੇ ਕਿਸੇ ਵੀਰ ਭਾਈ ਨੇ ਇੱਥੇ ਆਉਣਾ ਹੋਵੇ, 1000 ਰੁਪਈਆ ਰੈਂਟ ਹੈ ਇੱਕ ਰਾਤ ਦਾ। 1000 ਰੁਪਈਆ ਰੈਂਟ ਆ ਇਹ ਨਿਵਾਸ ਦਾ ਇੱਕ ਰਾਤ ਦਾ ਤੇ 1000 ਰੁਪਈਆ ਸਿਕਿਉਰਿਟੀ ਭਰਾਉਂਦੇ ਨੇ। ਸਿਕਿਉਰਿਟੀ ਤੁਹਾਡੀ ਵਾਪਸ ਹੋ ਜੂ, 1000 ਰੁਪਈਆ ਬਸ ਲੱਗਣਾ ਤੁਹਾਡਾ ਰੈਂਟ। ਤੇ ਨਿਵਾਸ ਬਹੁਤ ਵਧੀਆ। ਤੇ ਇੱਥੋਂ ਹੈਗੀ ਐਂਟਰੀ।
ਆਹ ਦੇਖੋ, ਅੰਦਰੋਂ ਵੀ ਬਹੁਤ ਵਧੀਆ ਬਣੀ ਹੋਈ ਹੈ। ਹੁਣ ਆਪਾਂ ਚੱਲਦੇ ਹਾਂ ਲਿਫਟ 'ਚ, ਅੱਗੇ ਤੁਹਾਨੂੰ ਕਰਾਉਣੇ ਆ ਕਮਰੇ ਦਾ ਟੂਰ ਵੀ ਰੂਮ ਕਿੱਦਾਂ ਦੇ ਨੇ। ਆ ਗਈ ਜ਼ੀਰੋ ਤੇ। ਲੋ ਵੀ, ਖੁੱਲ ਗਿਆ ਗੇਟ 3 ਨੰਬਰ ਤੇ। ਇੱਧਰ ਹਲੇ ਕੰਮ ਚੱਲੀ ਜਾਂਦਾ ਇਹ ਸਰਾਂ ਦਾ। ਆਹ ਦੇਖੋ ਗੱਲ, ਬਹੁਤ ਘੈਂਟ ਹੈ। ਬਾਕੀ ਆਹ ਕਾਰਡ ਹੈ, ਖੁੱਲ ਗਿਆ। ਅੱਗੇ ਕਾਰਡ ਲਾਉਣਾ ਆਪਾਂ ਇੱਥੇ। ਚੱਕੋ ਜੀ, ਆਹ ਦੇਖੋ ਵਿਊ ਕਮਰੇ ਦਾ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਗੁੱਡ ਲੁਕਿੰਗ ਹੈ ਜੀ ਪੂਰਾ ਕੰਮ। ਹੁਣ ਆਪਾਂ ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਅੱਜ ਦੇ ਬਲੌਗ ਦੀ ਆਪਾਂ ਸਮਾਪਤੀ ਇੱਥੇ ਹੀ ਕਰਦੇ ਹਾਂ। Good night, bye bye, tata.